ਤਿੰਨ ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ।
ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ। ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਆਈ ਹੁੰਦਾ, ਤਿੰਨ ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ।
ਕਿਹੜੇ ਪਿੰਡ ਦਾ, ਕੀ ਪ੍ਰੋਬਲਮ ਹੋਈ ਬੱਚੇ ਨੂੰ, ਕਿਸ ਤਰ੍ਹਾਂ ਲਿਆਂਦਾ ਗਿਆ?
ਸਾਹਮਣੇ ਸਾਹਮਣੇ ਸਾਹਮਣੇ, ਹਾਂਜੀ।
ਮੇਰਾ ਨਾਮ ਜੋਬਨਪ੍ਰੀਤ ਕੌਰ ਹੈ। ਅਭਿਜੋਤ ਮੇਰਾ ਭਤੀਜਾ, ਤਾਂ ਮੈਂ ਇਹਦੀ ਚਾਚੀ ਆ। ਤੇ ਤਲ ਸਾਡਾ ਪਿੰਡ ਤਲਵੰਡੀ ਰਾਏ ਦਾ ਤੋਂ, ਅਜਨਾਲੇ ਦੇ ਲਾਗੇ ਆ।
ਕਿਹੜਾ ਪਿੰਡ ਹੈ? ਕਿੱਥੇ ਪੈਂਦਾ ਜੀ? ਹਾਂਜੀ, ਕੀ ਗੱਲ ਹੋਈ ਸਰ?
ਤੇ ਤਿੰਨ ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਚ ਹੋਰ ਕੌਣ ਕੌਣ ਸ਼ਾਮਲ?
ਪਰਿਵਾਰ ਵਿੱਚ ਮਤਲਬ ਇਹਨਾਂ ਦੇ ਮੰਮੀ ਪਾਪਾ ਵਾ ਤੇ ਦੋ ਬ੍ਰਦਰ ਇਹਦੇ ਅਭਿਜੋਤ ਦੇ ਹੋਰ ਆ, ਤਾਂ ਦਾਦੀ ਦਾਦਾ ਵਾ, ਤਾਂ ਚਾਚੀ ਚਾਚਾ ਵਾ।
ਸਰਕਾਰ ਕੋਲ ਮੰਗ ਕਰਨਾ ਚਾਹੋਗੇ?
ਸਰਕਾਰ ਕੋਲ ਬਸ ਇਹੀ ਮੰਗ ਕਰਨੀ ਚਾਹੁੰਦੀ, ਬੱਚਾ ਸਾਡਾ ਠੀਕ ਹੋ ਜਾਏ, ਹੋਰ ਕੁਝ ਨਹੀਂ ਕਰਨਾ ਚਾਹੁੰਦੇ।
ਮੇਰਾ ਨਾਮ ਡਾਕਟਰ ਸਿਮਰਨਜੀਤ ਕੌਰ ਹੈ। ਮੈਂ ਇੱਥੇ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕਸ 'ਚ ਹਾਂ, ਸੈਕੰਡ ਈਅਰ। ਬੱਚਾ ਆਪਣੇ ਕੋਲ ਐਕਚੁਅਲੀ ਇਹਨੂੰ ਤਿੰਨ ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ। ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਆਈ ਹੁੰਦਾ, ਤਿੰਨ ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਅਹ, ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਇਹਦੀ ਰਿਪੋਰਟ ਦੇਖੀ, ਕੀ ਹੈ, ਕੀ ਬਿਮਾਰੀ ਕੀ ਹੈ ਜੀ?
ਇਹ ਨੈਫਰੋਟਿਕ ਸਿੰਡਰੋਮ ਹੁੰਦਾ ਹੈ, ਕਿਡਨੀ 'ਚ ਦਿੱਕਤ ਹੁੰਦੀ ਹੈ। ਮਤਲਬ ਤਿੰਨ ਸਾਲ ਤੋਂ ਬੱਚੇ ਨੂੰ ਇਹ ਦਿੱਕਤ ਚੱਲ ਰਹੀ ਹੈਗੀ ਹੈ।
ਹੁਣ ਤੁਹਾਡੇ ਕੋਲ ਇਲਾਜ ਪ੍ਰੋਪਰ ਚੱਲ ਰਿਹਾ?
ਹਾਂਜੀ ਹਾਂਜੀ cm bhagwabt mann ਜੀ ਨੇ ਭੇਜਿਆ ਇਸ ਨੂੰ ਇਲਾਜ ਕਰਾਉਣ ਲਈ ਤੇ ਫਲੱਡ ਅਫੈਕਟਡ ਏਰੀਆ ਤੋਂ ਆਇਆ ਹੈ। ਬਾਕੀ ਆਪਾਂ ਇਹਦਾ ਇਲਾਜ ਕਰਾਂਗੇ, ਫ੍ਰੀ ਇਲਾਜ ਕਰਾਂਗੇ।
ਜੀ। ਪੂਰੀ ਟੀਮ ਲੱਗੀ ਹੈ ਜੀ ਇਲਾਜ ਤੇ?
ਹਾਂਜੀ, ਪੂਰੀ ਟੀਮ ਇੱਥੇ ਪੂਰਾ ਚੰਗੀ ਤਰ੍ਹਾਂ ਇਲਾਜ ਕਰਾਂਗੇ। ਫ੍ਰੀ ਇਲਾਜ ਜਿੰਨਾ ਹੋ ਸਕੇ ਪੂਰਾ ਕਰਾਂਗੇ ਇੱਥੇ।
ਤਿੰਨ ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ।
ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਆਈ ਹੁੰਦਾ, ਤਿੰਨ ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ।
ਕਿਹੜੇ ਪਿੰਡ ਦਾ, ਕੀ ਪ੍ਰੋਬਲਮ ਹੋਈ ਬੱਚੇ ਨੂੰ, ਕਿਸ ਤਰ੍ਹਾਂ ਲਿਆਂਦਾ ਗਿਆ?
ਸਾਹਮਣੇ ਸਾਹਮਣੇ ਸਾਹਮਣੇ, ਹਾਂਜੀ।
ਮੇਰਾ ਨਾਮ ਜੋਬਨਪ੍ਰੀਤ ਕੌਰ ਹੈ। ਅਭਿਜੋਤ ਮੇਰਾ ਭਤੀਜਾ, ਤਾਂ ਮੈਂ ਇਹਦੀ ਚਾਚੀ ਆ। ਤੇ ਤਲ ਸਾਡਾ ਪਿੰਡ ਤਲਵੰਡੀ ਰਾਏ ਦਾ ਤੋਂ, ਅਜਨਾਲੇ ਦੇ ਲਾਗੇ ਆ।
ਕਿਹੜਾ ਪਿੰਡ ਹੈ? ਕਿੱਥੇ ਪੈਂਦਾ ਜੀ? ਹਾਂਜੀ, ਕੀ ਗੱਲ ਹੋਈ ਸਰ?
ਤੇ ਤਿੰਨ ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ, ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਚ ਹੋਰ ਕੌਣ ਕੌਣ ਸ਼ਾਮਲ?
ਪਰਿਵਾਰ ਵਿੱਚ ਮਤਲਬ ਇਹਨਾਂ ਦੇ ਮੰਮੀ ਪਾਪਾ ਵਾ ਤੇ ਦੋ ਬ੍ਰਦਰ ਇਹਦੇ ਅਭਿਜੋਤ ਦੇ ਹੋਰ ਆ, ਤਾਂ ਦਾਦੀ ਦਾਦਾ ਵਾ, ਤਾਂ ਚਾਚੀ ਚਾਚਾ ਵਾ।
ਸਰਕਾਰ ਕੋਲ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਕੋਲ ਬਸ ਇਹੀ ਮੰਗ ਕਰਨੀ ਚਾਹੁੰਦੀ, ਬੱਚਾ ਸਾਡਾ ਠੀਕ ਹੋ ਜਾਏ, ਹੋਰ ਕੁਝ ਨਹੀਂ ਕਰਨਾ ਚਾਹੁੰਦੇ।
ਮੇਰਾ ਨਾਮ ਡਾਕਟਰ ਸਿਮਰਨਜੀਤ ਕੌਰ ਹੈ, ਮੈਂ ਇੱਥੇ ਜੂਨੀਅਰ ਰੈਜ਼ੀਡੈਂਟ ਪੀਡੀਆਟ੍ਰਿਕਸ 'ਚ ਹਾਂ, ਸੈਕੰਡ ਈਅਰ। ਬੱਚਾ ਆਪਣੇ ਕੋਲ ਐਕਚੁਅਲੀ ਇਹਨੂੰ ਤਿੰਨ ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਆਈ ਹੁੰਦਾ, ਤਿੰਨ ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਅਹ, ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਇਹਦੀ ਰਿਪੋਰਟ ਦੇਖੀ, ਕੀ ਇਹ ਕੀ ਬਿਮਾਰੀ ਕੀ ਹੈ ਜੀ?
ਇਹ ਨੈਫਰੋਟਿਕ ਸਿੰਡਰੋਮ ਹੁੰਦਾ ਹੈ, ਕਿਡਨੀ 'ਚ ਦਿੱਕਤ ਹੁੰਦੀ ਹੈ, ਮਤਲਬ ਤਿੰਨ ਸਾਲ ਤੋਂ ਬੱਚੇ ਨੂੰ ਇਹ ਦਿੱਕਤ ਚੱਲ ਰਹੀ ਹੈਗੀ ਹੈ।
ਹੁਣ ਤੁਹਾਡੇ ਕੋਲ ਇਲਾਜ ਪ੍ਰੋਪਰ ਚੱਲ ਰਿਹਾ?
ਹਾਂਜੀ ਹਾਂਜੀ cm bhagwabt mann ਜੀ ਨੇ ਭੇਜਿਆ ਇਸ ਨੂੰ ਇਲਾਜ ਕਰਾਉਣ ਲਈ ਤੇ ਫਲੱਡ ਅਫੈਕਟਡ ਏਰੀਆ ਤੋਂ ਆਇਆ ਹੈ। ਬਾਕੀ ਆਪਾਂ ਇਹਦਾ ਇਲਾਜ ਕਰਾਂਗੇ, ਫ੍ਰੀ ਇਲਾਜ ਕਰਾਂਗੇ।
ਜੀ। ਪੂਰੀ ਟੀਮ ਲੱਗੀ ਹੈ ਜੀ ਇਲਾਜ ਤੇ?
ਹਾਂਜੀ, ਪੂਰੀ ਟੀਮ ਇੱਥੇ ਪੂਰਾ ਚੰਗੀ ਤਰ੍ਹਾਂ ਇਲਾਜ ਕਰਾਂਗੇ, ਫ੍ਰੀ ਇਲਾਜ ਜਿੰਨਾ ਹੋ ਸਕੇ ਪੂਰਾ ਕਰਾਂਗੇ ਇੱਥੇ।
ਠੀਕ।